ਕਈ ਚੀਜ਼ਾਂ ਦਾ ਬੱਚੇ ਨਾਮ ਵੀ ਸੁਣਨਾ ਪਸੰਦ ਨਹੀਂ ਕਰਦੇ, ਪਰ ਜੇ ਵਧੀਆ ਤਰੀਕੇ ਨਾਲ ਬਣਾਈਆਂ ਜਾਣ ਤਾਂ ਝਟਪਟ ਖਤਮ ਕਰ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਹੈ ਸੋਇਆਬੀਨ ਦੀਆਂ ਬੜੀਆਂ। ਇਹ ਵੀਡੀਓ ਦੇਖਣ ਲਈ ਸਭ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਦੋ ਗਲਾਸ ਪਾਣੀ ਦੇ ਰੱਖਾਂਗੇ ਗਰਮ। ਤਿੰਨ ਚਾਰ ਕਲੀਆਂ ਲਵਾਂਗੇ ਲਸਣ ਦੀਆਂ, ਬਿਲਕੁਲ ਥੋੜੀ ਜਿਹੀ ਲਈ ਆਪਾਂ ਅਦਰਕ, ਤੇ ਇਹਨੂੰ ਦਰਦਰਾ ਜਿਹਾ ਆਪਾਂ ਕੁੱਟ ਲਾਂਗੇ ਤੇ ਇਹਦਾ ਆਪਾਂ ਹਲਕਾ ਜਿਹਾ ਫਲੇਵਰ ਲੈਣਾ, ਇਸ ਲਈ ਆਪਾਂ ਬਹੁਤ ਘੱਟ ਸਮਾਨ ਲਿਆ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਅਦਰਕ ਲਸਣ ਇਹਦੇ ਵਿੱਚ ਪਾ ਦਿਓ। ਫਿਰ ਪਾਈ ਆਪਾਂ ਵਿੱਚ ਸੋਇਆਬੀਨ, ਜਿੰਨੀ ਤੁਹਾਨੂੰ ਜ਼ਰੂਰਤ ਹੈ ਉਨੀ ਲੈ ਲਿਓ। ਆਪਾਂ ਇੱਕ ਕੌਲੀ ਭਰ ਕੇ ਸੋਇਆਬੀਨ ਦੀ ਲਈ ਹੈ। ਇੱਕ ਵਾਰੀ ਠੰਡੇ ਪਾਣੀ ਵਿੱਚ ਪਾ ਕੇ ਆਪਾਂ ਇਹਨੂੰ ਧੋ ਲਿਆ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਪਾ ਦਾਂਗੇ। ਮਤਲਬ ਇਹਨੂੰ ਤੁਸੀਂ ਪਹਿਲਾਂ ਹੀ ਸੌਫਟ ਨਹੀਂ ਕਰਨਾ, ਤੇ ਆਪਾਂ ਇਹਦੇ ਵਿੱਚ ਹੀ ਇਹਨੂੰ ਚਾਰ ਤੋਂ ਪੰਜ ਮਿੰਟ ਲਗਾਤਾਰ ਉਬਾਲਾਂਗੇ। ਕਲਰ ਲਈ ਪਾਵਾਂਗੇ ਥੋੜੀ ਜਿਹੀ ਹਲਦੀ ਤੇ ਜ਼ਰੂਰਤ ਮੁਤਾਬਕ ਪਾ ਦਿਓ ਨਮਕ। ਪੰਜ ਛੇ ਮਿੰਟ ਪਕਾਇਓ, ਕਿਉਂਕਿ ਸੋਇਆਬੀਨ ਦਾ ਆਪਣਾ ਕੋਈ ਕਲਰ ਨਹੀਂ ਹੁੰਦਾ, ਕੋਈ ਟੇਸਟ ਨਹੀਂ ਹੁੰਦਾ। ਇਸੇ ਲਈ ਇਹਦੇ ਵਿੱਚ ਵਧੀਆ ਜਿਹਾ ਫਲੇਵਰ ਦੇਣ ਲਈ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ। ਤੁਸੀਂ ਚਾਹੋ ਤਾਂ ਥੋੜੀ ਜਿਹੀ ਇਹਦੇ ਵਿੱਚ ਹਿੰਗ ਵੀ ਮਿਕਸ ਕਰ ਦਿਓ। ਉਸ ਤੋਂ ਬਾਅਦ ਜਦੋਂ ਹੀ ਚੰਗੀ ਤਰ੍ਹਾਂ ਇਹ ਸੌਫਟ ਹੋ ਗਈ, ਫਿਰ ਇਹਨੂੰ ਇੱਕ ਛਾਨਣੀ ਵਿੱਚ ਕੱਢ ਕੇ ਰੱਖ ਦਿਓ। ਹਜੇ ਬਹੁਤ ਗਰਮ ਹੈ, ਕਿਉਂਕਿ ਗਰਮੀ ਦਾ ਮੌਸਮ ਹੈ, ਜਲਦੀ ਜਲਦੀ ਚੀਜ਼ਾਂ ਠੰਡੀਆਂ ਨਹੀਂ ਹੁੰਦੀਆਂ। ਪੰਜ ਤੋਂ ਛੇ ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰੱਖਤਾ ਤੇ ਫਿਰ ਆਪਾਂ ਇਹਦੇ ਲਈ ਕੱਟਿਆ ਦੋ ਪਿਆਜ਼, ਜਿਹਨੂੰ ਤੁਸੀਂ ਬਰੀਕ ਹੀ ਕੱਟਣਾ ਹੈ, ਜਾਂ ਤੁਸੀਂ ਇਹਨੂੰ ਮੋਟੇ ਪੀਸਾਂ ਵਿੱਚ ਕੱਟੋ ਤਾਂ ਕਲੀਆਂ ਵਿੱਚ ਇੱਕ ਪਿਆਜ਼ ਦੇ ਅੱਠ ਹਿੱਸੇ ਕਰਕੇ ਕੱਟਿਓ, ਉਸ ਤਰ੍ਹਾਂ ਵਧੀਆ ਲੱਗਦਾ। ਫਿਰ ਆਪਾਂ ਲਈਏ ਦੋ ਤਿੰਨ ਤਰ੍ਹਾਂ ਦੀ ਸ਼ਿਮਲਾ ਮਿਰਚ ਤੇ ਓਡੇ ਪੀਸਾਂ ਵਿੱਚ ਹੀ ਇਹਨੂੰ ਕੱਟਿਆ ਜਿੰਨੀ ਕਿ ਤੁਸੀਂ ਸੋਇਆਬੀਨ ਲਓਗੇ। ਆਪਾਂ ਮੀਡੀਅਮ ਜਿਹੇ ਸਾਈਜ਼ ਦੀ ਲਈ ਹੈ, ਜ਼ਿਆਦਾ ਵੱਡੀ ਸੋਇਆਬੀਨ ਆਪਣੇ ਕੋਲ ਨਹੀਂ। ਦੋ ਤਿੰਨ ਤਰ੍ਹਾਂ ਦੀ ਲਈ ਆਪਾਂ ਸ਼ਿਮਲਾ ਮਿਰਚ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੱਲੀ ਹਰੀ ਸ਼ਿਮਲਾ ਮਿਰਚ ਹੀ ਪਾ ਸਕਦੇ ਹੋ, ਕਿਉਂਕਿ ਆਮ ਤੌਰ ਤੇ ਘਰ ਵਿੱਚ ਉਹੀ ਹੁੰਦੀ ਹੈ। ਮੁੱਠੀ ਭਰ ਲਵਾਂਗੇ ਧਨੀਆ, ਉਹਨੂੰ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਕੱਟ ਲਿਆ ਤੇ ਸਾਈਡ ਤੇ ਰੱਖ ਲਿਆ। ਐਨੇ ਆਪਣੀ ਸੋਇਆਬੀਨ ਠੰਡੀ ਹੋ ਚੁੱਕੀ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ। ਪਾਣੀ ਇਹਦੇ ਵਿੱਚ ਬਿਲਕੁਲ ਨਾ ਰੁਕੇ, ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਇਹਨੂੰ ਨਿਚੋੜ ਕੇ ਕਿਸੇ ਵੀ ਭਾਂਡੇ ਵਿੱਚ ਪਾ ਲਿਓ। ਫਿਰ ਆਪਾਂ ਦੋ ਚਮਚ ਲਵਾਂਗੇ ਮੈਦੇ ਦੇ, ਇੱਕ ਚਮਚ ਲਿਆ ਆਪਾਂ ਅਰਾਰੋਟ ਦਾ। ਆਪਾਂ ਇਹਦੀ ਜ਼ਿਆਦਾ ਕੋਟਿੰਗ ਨਹੀਂ ਕਰਾਂਗੇ, ਹਲਕੀ ਜਿਹੀ ਕਰਾਂਗੇ। ਜੇ ਤੁਸੀਂ ਜ਼ਿਆਦਾ ਕੋਟਿੰਗ ਕਰਨੀ ਹੋਵੇ, ਜ਼ਿਆਦਾ ਕ੍ਰਿਸਪੀ ਬਣਾਉਣੇ ਹੋਣ ਤਾਂ ਦੋ ਤਿੰਨ ਚਮਚੇ ਇਹਦੇ ਵਿੱਚ ਅਰਾਰੋਟ ਦੇ ਮਿਕਸ ਹੋਣਗੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾ ਦਿਓ ਨਮਕ, ਚੰਗੀ ਤਰ੍ਹਾਂ ਮਿਕਸ ਕਰ ਲਿਓ। ਪਾਣੀ ਪਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ। ਜਦੋਂ ਇਹਨੂੰ ਮਿਕਸ ਕਰਨਾ ਇਸ ਤਰੀਕੇ ਨਾਲ ਕਰਿਓ, ਕਿਉਂਕਿ ਸੋਇਆਬੀਨ ਸਾਰੀਆਂ ਚੀਜ਼ਾਂ ਨੂੰ ਆਪਣੇ ਵਿੱਚ ਸੋਕ ਲੂਗੀ। ਮੈਦੇ ਤੇ ਅਰਾਰੋਟ ਦੀ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਕੋਟਿੰਗ ਕਰ ਲਈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤਿੱਖੀ ਮਿਰਚ ਵੀ ਇੱਥੇ ਹੀ ਮਿਕਸ ਕਰ ਸਕਦੇ ਹੋ। ਉਸ ਤੋਂ ਬਾਅਦ ਤੇਲ ਨੂੰ ਕਰਿਓ ਫੁੱਲ ਗਰਮ, ਜਾਣੀ ਕਿ ਤੇਲ ਵਿੱਚ ਧੂੰਆਂ ਨਿਕਲਣਾ ਚਾਹੀਦਾ, ਇੰਨਾ ਗਰਮ ਹੋਵੇ। ਫਿਰ ਆਪਾਂ ਇਹਦੇ ਵਿੱਚ ਪਾਤੀ ਸੋਇਆਬੀਨ। ਤਿੰਨ ਤੋਂ ਚਾਰ ਮਿੰਟ ਲਈ ਫੁੱਲ ਫਲੇਮ ਤੇ ਆਪਾਂ ਪਕਾਵਾਂਗੇ, ਕ੍ਰਿਸਪੀ ਬਣ ਕੇ ਤਿਆਰ ਹੋਊਗੀ। ਇਹੋ ਜਿਹਾ ਇਹਦਾ ਕਲਰ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਬਾਹਰ ਕੱਢ ਲਾਂਗੇ। ਹਲਕੀ ਜਿਹੀ ਆਪਾਂ ਕੋਟਿੰਗ ਕੀਤੀ ਹੈ, ਉਹੋ ਜਿਹਾ ਹੀ ਇਹਦਾ ਕਲਰ ਆਇਆ। ਜਿੰਨਾ ਜ਼ਿਆਦਾ ਇਹਦੇ ਵਿੱਚ ਅਰਾਰੋਟ ਪਾਉਂਗੇ, ਓਨਾ ਡਾਰਕ ਹੀ ਇਹ ਕਲਰ ਦੇਊਗੀ। ਫਿਰ ਆਪਾਂ ਲਈਏ ਜੀ ਇੱਕ ਕੜਾਈ ਤੇ ਉਹਦੇ ਵਿੱਚ ਇੱਕ ਚਮਚ ਤੇਲ ਦਾ ਪਾਇਆ। ਤੇਲ ਆਪਾਂ ਉਹੀ ਲੈ ਲਿਆ ਜਿਹੜਾ ਫੁੱਲ ਗਰਮ ਸੀ। ਨਾਲ ਦੀ ਨਾਲ ਹੀ ਪਾਤਾ ਵਿੱਚ ਜੀਰਾ।
ਹੌਲੀ ਹੌਲੀ ਪਕਾਵਾਂਗੇ ਤੇ ਫਿਰ ਵਿੱਚ ਪਾ ਦਾਂਗੇ ਅਦਰਕ ਤੇ ਲਸਣ, ਜਿਹਨੂੰ ਬਿਲਕੁਲ ਬਰੀਕ ਕੱਟਿਆ ਹੋਇਆ। ਦੋ ਤਿੰਨ ਪਾ ਦਿਓ ਹਰੀਆਂ ਮਿਰਚਾਂ ਤੇ ਮਿਕਸ ਕਰ ਦਿਓ। ਇੱਕ ਮਿੰਟ ਲਈ ਲਗਾਤਾਰ ਪਕਾਵਾਂਗੇ। ਹਲਕਾ ਜਿਹਾ ਜਦੋਂ ਹੀ ਕਲਰ ਚੇਂਜ ਹੋ ਜਾਊਗਾ, ਬੜੀ ਸੋਹਣੀ ਇਹਦੀ ਖੁਸ਼ਬੂ ਆਉਣ ਲੱਗ ਜੂਗੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਇੱਕ ਦੋ ਮਿੰਟਾਂ ਲਈ ਲਗਾਤਾਰ ਇਹਨਾਂ ਨੂੰ ਪਕਾਵਾਂਗੇ। ਗੈਸ ਦੀ ਫਲੇਮ ਮੀਡੀਅਮ ਰੱਖਿਓ। ਇਹਨਾਂ ਨੂੰ ਆਪਾਂ ਸਲੋ ਫਲੇਮ ਤੇ ਨਹੀਂ ਪਕਾਉਣਾ, ਕਿਉਂਕਿ ਇਹਨਾਂ ਚੀਜ਼ਾਂ ਵਿੱਚ ਆਪਾਂ ਥੋੜਾ ਜਿਹਾ ਕਰੰਚ ਰੱਖਣਾ ਹੈਗਾ। ਐਨੇ ਪਿਆਜ਼ ਨੂੰ ਪਾ ਕੇ ਆਪਾਂ ਮਿਕਸ ਕਰਤਾ, ਇੱਕ ਦੋ ਮਿੰਟ ਲਈ ਪਕਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਲਈ ਕਰ ਲਾਂਗੇ ਸੌਸ ਤਿਆਰ। ਸਭ ਤੋਂ ਪਹਿਲਾਂ ਲਈ ਆਪਾਂ ਟੋਮੈਟੋ ਸੌਸ, ਇੱਕ ਡੇਢ ਚਮਚ ਤੁਸੀਂ ਇਹਦਾ ਲੈ ਲਿਓ। ਫਿਰ ਲਈ ਆਪਾਂ ਇਹਦੇ ਵਿੱਚ ਪਾਸਤਾ ਸੌਸ, ਇਹ ਵੀ ਤਿੱਖੀ ਹੁੰਦੀ ਹੈ। ਚਿੱਲੀ ਸੌਸ ਲਵਾਂਗੇ, ਮਿਕਸ ਕਰ ਲਈ, ਕਿਉਂਕਿ ਆਪਾਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਵਾਂਗੇ। ਤੁਸੀਂ ਚਾਹੋ ਤਾਂ ਇਹਦੀ ਥਾਂ ਤੇ ਚਿੱਲੀ ਫਲੇਕਸ ਵੀ ਪਾ ਸਕਦੇ ਹੋ ਤੇ ਇਹਨੂੰ ਤੁਸੀਂ ਸਕਿੱਪ ਕਰ ਦਿਓ। ਲਾਸਟ ਤੇ ਆਪਾਂ ਇੱਕ ਡੇਢ ਚਮਚ ਪਾਇਆ soya ਸੌਸ ਦਾ, ਇਹ ਜ਼ਰੂਰ ਪਾਇਓ ਕਿਉਂਕਿ ਇਹਦੇ ਬਿਨਾਂ soya chilli ਬਿਲਕੁਲ ਨਹੀਂ ਬਣਦੀ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਤੇ ਇਹਨਾਂ ਦਾ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਊਗਾ। ਫਿਰ ਵਿੱਚ ਪਾਤੀ ਆਪਾਂ ਸ਼ਿਮਲਾ ਮਿਰਚ, ਜਿੰਨੇ ਤਰ੍ਹਾਂ ਦੀ ਵੀ ਤੁਸੀਂ ਕੱਟੀ ਆ ਉਹ ਪਾ ਦਿਓ। ਚੰਗੀ ਤਰ੍ਹਾਂ ਇਹਨੂੰ ਇੱਥੇ ਮਿਕਸ ਕਰਕੇ ਇੱਕ ਮਿੰਟ ਲਈ ਲਗਾਤਾਰ ਫੁੱਲ ਫਲੇਮ ਤੇ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਸੌਸ ਮਿਕਸ ਕਰ ਦਾਂਗੇ। ਗੈਸ ਹੈ ਜਿਹੜਾ ਆਪਾਂ ਇੱਥੇ ਬੰਦ ਕਰਤਾ, ਕਿਉਂਕਿ ਆਪਣੀ ਕੜਾਈ ਫੁੱਲ ਗਰਮ ਸੀ। ਜਦੋਂ ਹੀ ਸੌਸ ਪੰਦਰਾਂ ਵੀਹ ਸਕਿੰਟਾਂ ਲਈ ਪਕਾਉਣੀ ਹੈ, ਜ਼ਿਆਦਾ ਗੈਸ ਤੇ ਨਾ ਪਕਾਇਓ, ਨਹੀਂ ਤਾਂ ਇਹ ਜਲ ਜੂਗੀ ਤੇ ਇਹਦੀ ਅਲੱਗ ਜਿਹੀ ਸਮੈਲ ਆਊਗੀ। ਨਾਲ ਦੀ ਨਾਲ ਹੀ ਆਪਾਂ ਪਾਣੀ ਪਾਤਾ ਤੇ ਗੈਸ ਹਜੇ ਆਪਾਂ ਨਹੀਂ ਚਲਾਇਆ। ਪਾਣੀ ਪਾਉਣ ਸਾਰ ਹੀ ਆਪਾਂ ਗੈਸ ਨੂੰ ਚਲਾ ਦਾਂਗੇ ਤੇ ਫਿਰ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾ ਦਾਂਗੇ ਆਪਾਂ ਇਹਦੇ ਵਿੱਚ ਨਮਕ। ਗਰੇਵੀ ਜਿੰਨੀ ਗਾੜ੍ਹੀ ਪਤਲੀ ਰੱਖਣੀ ਹੈ ਉਸ ਹਿਸਾਬ ਨਾਲ ਪਾਣੀ ਤੁਸੀਂ ਪਾ ਸਕਦੇ ਹੋ। ਫਿਰ ਪਾਇਆ ਆਪਾਂ ਅੱਧੇ ਚਮਚ ਤੋਂ ਘੱਟ ਓਰੇਗੈਨੋ, ਇਹਨੂੰ ਮਿਕਸ ਕਰ ਦਾਂਗੇ। ਚਾਹੋ ਤਾਂ ਤੁਸੀਂ ਇਹਦੇ ਵਿੱਚ ਚਿੱਲੀ ਫਲੈਕਸ ਪਾ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਉਸ ਤੋਂ ਬਾਅਦ ਜਿਹੜੇ ਵੀ ਭਾਂਡੇ ਵਿੱਚ ਆਪਾਂ ਕੀਤੀ ਸੀ ਕੋਟਿੰਗ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੀ ਗਾੜ੍ਹੀ ਜਿਹੀ ਗਰੇਵੀ ਆਪਾਂ ਤਿਆਰ ਕਰ ਲਾਂਗੇ। ਇੱਕ ਦੋ ਮਿੰਟ ਲਈ ਲਗਾਤਾਰ ਪਕਾਵਾਂਗੇ। ਥੋੜ੍ਹੀ ਜਿਹੀ ਗਰੇਵੀ ਤੁਸੀਂ ਇੱਥੇ ਪਤਲੀ ਰੱਖਿਓ, ਕਿਉਂਕਿ ਸੋਇਆ ਨੇ ਬਹੁਤ ਸਾਰੀ ਅੰਦਰ ਸੋਕ ਜਾਣੀ ਹੈ ਤੇ ਤੁਹਾਨੂੰ ਇੱਕਦਮ ਲੱਗੂਗਾ ਕਿ ਤੁਸੀਂ ਸੁੱਕੀ ਤਿਆਰ ਕੀਤੀ ਹੈ। ਇਸ ਲਈ ਜ਼ਰੂਰਤ ਮੁਤਾਬਕ ਆਪਾਂ ਪਾ ਲਿਆ ਪਾਣੀ। ਜਦੋਂ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈ, ਵਧੀਆ ਜਿਹੀ ਇਹਦੀਆਂ ਖੁਸ਼ਬੂਆਂ ਆਉਣ ਲੱਗ ਗਈਆਂ। ਉਸ ਤੋਂ ਬਾਅਦ ਵਿੱਚ ਮਿਕਸ ਕਰਤੀ ਆਪਾਂ ਤਿਆਰ ਕੀਤੀ ਹੋਈ ਸੋਇਆਬੀਨ। ਚਾਹੋ ਤਾਂ ਇੱਥੇ ਥੋੜ੍ਹੀ ਜਿਹੀ ਮੇਥੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਬਿਲਕੁਲ ਲਾਸਟ ਤੇ ਆਪਾਂ ਇਹਦੇ ਉੱਪਰ ਪਾਵਾਂਗੇ ਹਰਾ ਧਨੀਆ। ਜੇ ਤੁਹਾਡੇ ਕੋਲੇ ਸਪਰਿੰਗ ਵਾਲੇ ਪਿਆਜ਼ ਹੈ ਤਾਂ ਤੁਸੀਂ ਉਹਦੇ ਸਪਰਿੰਗ ਵੀ ਕੱਟ ਕੇ ਇਹਦੇ ਉੱਪਰ ਪਾ ਸਕਦੇ ਹੋ, ਉਹ ਵੀ ਬੜੇ ਵਧੀਆ ਲੱਗਦੇ ਨੇ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਇੱਕ ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ। ਇਹਨੂੰ ਆਪਾਂ ਹੋਰ ਕਿਵੇਂ ਮਜ਼ੇਦਾਰ ਬਣਾਉਣਾ ਜਾਂ ਕਿਸੇ ਨੂੰ ਜਦੋਂ ਸਰਵ ਕਰਨਾ ਉਹ ਕਿਵੇਂ ਕਰਨਾ, ਇਹ ਵੀ ਤੁਹਾਨੂੰ ਦੱਸਾਂਗੇ। ਇੱਥੇ ਹੀ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਢੱਕ ਦਾਂਗੇ। ਦਸ ਮਿੰਟਾਂ ਲਈ ਰੈਸਟ ਤੇ ਰੱਖਾਂਗੇ ਤਾਂ ਕਿ ਸੋਇਆ ਜਿਹੜੀ ਉਹ ਚੰਗੀ ਤਰ੍ਹਾਂ ਗਰੇਵੀ ਨੂੰ ਆਪਣੇ ਵਿੱਚ ਸੋਕ ਜੇ। ਦੇਖੋ, ਬਿਲਕੁਲ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਆਪਾਂ ਸੁੱਕੀ ਤਿਆਰ ਕੀਤੀ ਸੀ, ਗਰੇਵੀ ਬਣਾਈ ਨਹੀਂ ਸੀ। ਜੇ ਤੁਹਾਨੂੰ ਥੋੜ੍ਹੀ ਜਿਹੀ ਗਰੇਵੀ ਪਸੰਦ ਹੋਵੇ, ਪਾਣੀ ਤੁਸੀਂ ਹੋਰ ਮਿਕਸ ਕਰ ਲਿਓ ਤੇ ਇਹਨੂੰ ਸਰਵ ਕਰਕੇ ਤੁਸੀਂ ਜਦੋਂ ਵੀ ਕਿਸੇ ਪਲੇਟ 'ਚ ਪਾਓਗੇ ਤੇ ਉੱਪਰ ਦੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਗ੍ਰੇਟ ਕਰਕੇ ਪਨੀਰ।
ਤੇ ਜਿਨ੍ਹਾਂ ਨੂੰ ਚੀਜ਼ ਪਸੰਦ ਆ ਉਹ ਚੀਜ਼ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਪਰ ਮੈਂ ਬੱਚਿਆਂ ਨੂੰ ਪਨੀਰ ਪਾ ਕੇ ਦਿੱਤਾ। ਬਹੁਤ ਜ਼ਿਆਦਾ tasty ਬਣਦੀ ਹੈ, ਜਿਹਨੂੰ ਵੀ ਬਣਾ ਕੇ ਖਵਾਉਂਗੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਲਦੀ ਜਲਦੀ ਬਣਾ ਕੇ ਖਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੀ soya chilli ਕਿਹੋ ਜਿਹੀ ਬਣੀ।